ਬੀਸੀਐਸ ਦੇ ਵਲੰਟੀਅਰ ਅਰੁਣ ਅਟਵਾਲ ਦੇ ਜਨਮ ਦਿਨ ਤੇ ਪੌਦੇ ਲਗਾਏ। ਧਰਤੀ ਨੂੰ ਹਰਿਆ ਭਰਿਆ ਕਰਨ ਲਈ ਸਮਾਜਿਕ ਸੰਸਥਾਵਾਂ ਦਾ ਸਹਿਯੋਗ ਕਰੋ: ਪੂਰਨ ਚੰਦ। ਵਾਤਾਵਰਣ ਦੀ ਸੁਰੱਖਿਆ ਮੁਹਿੰਮ ਤਹਿਤ ਸਮਾਜ ਸੇਵੀ ਸੰਸਥਾ ਬੀਸੀਐਸ ਵੱਲੋਂ ਮਿੱਥੇ ਟੀਚੇ ਮੁਤਾਬਿਕ ਪਿੰਡਾਂ ਸ਼ਹਿਰਾਂ ਦੀਆਂ ਜਨਤਕ ਥਾਵਾਂ ਤੇ ਪੌਦੇ ਲਗਾਉਣ ਵਿੱਚ ਯਤਨਸ਼ੀਲ ਹੈ। ਇਸੇ ਮੁਹਿੰਮ ਤਹਿਤ ਸਮਾਜ ਜ਼ਿੰਮੇਵਾਰੀ ਦੀ ਪੂਰਤੀ ਲਈ ਬੀਸੀਐਸ ਦੇ ਸਰਗਰਮ ਵਲੰਟੀਅਰ ਅਰੁਣਵੀਰ ਅਟਵਾਲ ਨੇ ਆਪਣਾ ਜਨਮ ਦਿਨ ਪੌਦੇ ਲਗਾ ਕੇ ਮਨਾਇਆ। ਯਾਦ ਰਹੇ ਕਿ ਅਰੁਣਵੀਰ ਅੱਠ ਸਾਲ ਦੀ ਉਮਰ ਤੋਂ ਪੌਦੇ ਲਗਾ ਕੇ ਵਾਤਾਵਰਣ ਸੁਰੱਖਿਆ ਵਿੱਚ ਯੋਗਦਾਨ ਦੇ ਰਿਹਾ ਹੈ। ਖੁਸ਼ੀ ਵਾਲੀ ਗੱਲ ਇਹ ਕਿ ਸੰਸਥਾ ਦੀ ਰੁੱਖ ਲਗਾਓ ਜੀਵਨ ਬਚਾਓ ਮੁਹਿੰਮ ਨੂੰ ਆਮ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਰੁੱਖ ਲਗਾਉਣ ਦੀ ਮੁਹਿੰਮ ਨੂੰ ਅੱਗੇ ਤੋਰਦਿਆਂ ਸੰਸਥਾ ਦੇ ਪ੍ਰਧਾਨ ਵਾਤਾਵਰਣ ਪ੍ਰੇਮੀ ਜੋਗਾ ਸਿੰਘ ਅਟਵਾਲ ਦੀ ਅਗਵਾਈ ਹੇਠ ਪੁਲਿਸ ਚੌਂਕੀ ਭੁਲਾਣਾ ਦੇ ਚੌਗਿਰਦੇ ਵਿੱਚ ਸ਼ਾਨਦਾਰ ਅਤੇ ਫਲਦਾਰ ਬੂਟੇ ਲਗਾਏ ਗਏ। ਸਮਾਜ ਦੀ ਸੁਰੱਖਿਆ ਦਾ ਜ਼ਿੰਮਾ ਨਿਭਾ ਰਹੇ ਪੁਲਿਸ ਚੌਂਕੀ ਭੁਲਾਣਾ ਦੇ ਇੰਚਾਰਜ ਪੂਰਨ ਚੰਦ ਹੋਰੀਂ ਸਮਾਜ ਸੇਵੀ ਸੰਸਥਾ ਬੀਸੀਐਸ ਸੰਸਥਾ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਦਾ ਹਿੱਸਾ ਬਣੇ ਅਤੇ ਲਗਾਏ ਜਾ ਰਹੇ ਬੂਟਿਆਂ ਨੂੰ ਪਾਲਣ ਦੀ ਜ਼ਿੰਮੇਵਾਰੀ ਲਈ। ਇਸ ਮੌਕੇ ਬੋਲਦਿਆਂ ਉਨ੍ਹਾਂ ਕਿਹਾ ਕਿ ਵਾਤਾਵਰਣ ਨੂੰ ਬਚਾਉਣ ਲਈ ਵੱਡੇ ਉਪਰਾਲਿਆਂ ਦੀ ਲੋੜ ਹੈ। ਸਥਾਨਕ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਵਾਤਾਵਰਣ ਪ੍ਰੇਮੀ ਜੋਗਾ ਸਿੰਘ ਅਟਵਾਲ ਨੇ ਕਿਹਾ ਕਿ ਹਰਿਆ ਭਰਿਆ ਕਰਨ ਲਈ ਸੰਸਥਾ ਵੱਲੋਂ ਸਿਰ ਤੋੜ ਯਤਨ ਕੀਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਵਾਤਾਵਰਣ ਦੀ ਸ਼ੁੱਧਤਾ ਤੇ ਗਰਮੀ ਦੇ ਮੌਸਮ ਦੇ ਪ੍ਰਭਾਵ ਨੂੰ ਘਟਾਉਣ ਲਈ ਰੁੱਖਾਂ ਦਾ ਅਹਿਮ ਰੋਲ ਹੁੰਦਾ ਹੈ। ਇਸ ਲਈ ਹਰ ਮਨੁੱਖ ਨੂੰ ਆਪਣੇ ਹਿੱਸੇ ਦਾ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ, ਸਾਡੇ ਬੱਚਿਆਂ ਨੂੰ ਸੁਰੱਖਿਅਤ ਵਾਤਾਵਰਣ ਦੇ ਸਕੀਏ, ਕਿਉਂਕਿ ਅਗਰ ਰੁੱਖ ਹੀ ਨਾ ਰਹੇ ਤਾਂ ਕੁਦਰਤੀ ਸੋਮਿਆਂ ਦੀ ਘਾਟ ਹੋ ਜਾਵੇਗੀ ਤੇ ਜੀਵਨ ਬਸਰ ਕਰਨਾ ਮੁਸ਼ਕਿਲ ਹੋ ਜਾਵੇਗਾ। ਇਸ ਕਾਰਜ ਵਿੱਚ ਜਸਵਿੰਦਰ ਸਿੰਘ, ਜਸਪਾਲ ਸਿੰਘ ਚੌਹਾਨ, ਰਜੇਸ਼ ਮਹਿਤਾ, ਭਾਨੂ ਪ੍ਰਤਾਪ, ਅਰੁਣਵੀਰ ਅਟਵਾਲ, ਭੁਪਿੰਦਰ ਸਿੰਘ ਭੂਪੀ, ਗੁਰਦੇਵ ਸਿੰਘ, ਕੁਲਦੀਪ ਸਿੰਘ, ਵਿਵੇਕ ਕਿਸ਼ੋਰ, ਰੋਮਿਤ ਸ਼ਰਮਾ, ਦਾਨਿਸ਼ ਸਦੀਕੀ, ਸੁਰਜੀਤ ਸਿੰਘ ਸੈਣੀ ਅਤੇ ਨਰਿੰਦਰ ਸਿੰਘ ਆਦਿ ਭਰਪੂਰ ਸਹਿਯੋਗ ਦਿੱਤਾ। ਪੁਲਿਸ ਚੌਂਕੀ ਭੁਲਾਣਾ ਵਿੱਚ ਪੌਦੇ ਲਗਾਉਂਦੇ ਹੋਏ ਵਾਤਾਵਰਣ ਪ੍ਰੇਮੀ ਜੋਗਾ ਸਿੰਘ ਅਟਵਾਲ, ਉਨ੍ਹਾਂ ਦੇ ਨਾਲ ਪੁਲਿਸ ਚੌਂਕੀ ਭੁਲਾਣਾ ਦੇ ਇੰਚਾਰਜ ਪੂਰਨ ਚੰਦ ਅਤੇ ਹੋਰ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ।
ਹਾਂਜੀ ਸਾਥੀਓ, ਜਿਵੇਂ ਤੁਸੀਂ ਜਾਣਦੇ ਆ ਕਿ ਆਪਾਂ ਵਾਤਾਵਰਨ ਦੇ ਲਈ ਅ, ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਆ ਤੇ ਅੱਜ ਫੇਰ ਅਸੀਂ ਅ, ਚੌਂਕੀ ਭਲਾਣਾ ਦੇ ਵਿੱਚ ਆਏ ਆ ਤੇ ਅਸੀਂ ਕੱਲ ਪਰਸੋਂ ਟੋਏ ਮਾਰ ਕੇ ਗਏ ਸੀ ਤੇ ਅੱਜ ਅਸੀਂ ਕਮ ਸੇ ਕਮ ਪੰਜਾਹ ਕੁ ਬੂਟੇ ਲਾਵਾਂਗੇ। ਇੱਥੇ ਕੋਈ ਸੌ ਕੁ ਬੂਟਾ ਲੱਗ ਸਕਦਾ। ਸਾਨੂੰ ਪੂਰਨ ਚੰਦ ਜੀ ਜਿਹੜੇ ਇੱਥੋਂ ਦੇ ਇੰਚਾਰਜ ਆ, ਬੜਾ ਸਹਿਯੋਗ ਮਿਲ ਰਿਹਾ ਇਹਨਾਂ ਦਾ, ਇਹਨਾਂ ਦੀ ਪੂਰੀ ਟੀਮ ਦਾ ਸਹਿਯੋਗ ਮਿਲ ਰਿਹਾ। ਮੇਰੇ ਨਾਲ ਜਸਪਾਲ ਸਿੰਘ ਚੌਹਾਨ ਜੀ ਆ, ਇੱਧਰ ਭਾਈ ਅ, ਗੁਰਦੇਵ ਸਿੰਘ ਆ, ਇਹ ਭਾਈ ਜਸਵਿੰਦਰ ਸਿੰਘ ਆ। ਇਸ ਮੁਹਿੰਮ ਦੇ ਵਿੱਚ ਪੂਰਾ ਇਹ ਸਾਡੇ ਨਾਲ ਸਹਿਯੋਗ ਕਰ ਰਿਹਾ ਤੇ ਆਪਾਂ ਧਰਤੀ ਨੂੰ ਹਰਿਆ ਭਰਿਆ ਬਣਾਉਣਾ ਵਾ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਤੇ ਆਪਾਂ ਜਿੰਨਾ ਵੀ ਹੋ ਸਕੇ ਕਿ ਆਪਣਾ ਜਿਹੜਾ ਤਾਪਮਾਨ ਵੱਧ ਰਿਹਾ ਉਹਨੂੰ ਕਿਤੇ ਨਾ ਕਿਤੇ ਹੇਠਾਂ ਲੈ ਕੇ ਆਈਏ। ਤੇ ਮੈਂ ਜਸਪਾਲ ਸਿੰਘ ਨੂੰ ਬੇਨਤੀ ਕਰੂੰਗਾ ਕਿ ਉਹ ਦੋ ਸ਼ਬਦ ਬੋਲਣਗੇ।
ਸਭ ਤੋਂ ਪਹਿਲਾਂ ਮੇਰਾ ਵੀਰ ਜੋਗਾ ਸਿੰਘ ਅਟਵਾਲ ਜੀ, ਇਹਨਾਂ ਨੂੰ ਮੈਂ ਬਹੁਤ ਵਧਾਈ ਦਿੰਦਾ ਕਿਉਂਕਿ ਇਹਨਾਂ ਦੀ ਜਿਹੜੀ ਐਨਜੀਓ ਆ ਬੀਸੀਐਸ, ਬਹੁਤ ਹੀ ਸੋਹਣਾ ਕੰਮ ਕਰ ਰਹੀ ਹੈ, ਕਿਉਂਕਿ ਪਰਿਆਵਰਨ ਨੂੰ ਬਚਾਉਣ ਦੇ ਲਈ ਅਸੀਂ ਲੋਕ ਜਿਹੜੇ ਗੱਲਾਂ ਬਹੁਤ ਕਰਦੇ ਆ ਪਰ ਆਪਾਂ ਕੰਮ ਨਹੀਂ ਕਰਦੇ। ਔਰ ਇਹ ਜਿਹੜੇ ਮੇਰੇ ਵੀਰ ਆ, ਇਹ ਜਾਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਆ। ਔਰ ਮੈਨੂੰ ਅੱਜ ਇਹਨਾਂ ਨੇ ਦੱਸਿਆ ਵੀ ਜਾਂ ਚਾਰ ਹਜ਼ਾਰ ਤੋਂ ਉੱਪਰ ਇਹ ਬੂਟਾ ਲਾ ਚੁੱਕੇ ਆ ਔਰ ਅੱਗੇ ਵੀ ਇਹ ਕੰਮ ਨੂੰ ਹੋਰ ਵਧਾ ਰਹੇ ਆ। ਮੈਂ ਇਹਨਾਂ ਦੇ ਇਸ ਕੰਮ ਦੀ ਸ਼ਲਾਘਾ ਕਰਦਾ ਔਰ ਅੱਜ ਇਹਨਾਂ ਦੇ ਬੇਟੇ ਦਾ ਜਿਹੜਾ ਜਨਮ ਦਿਨ ਵੀ ਆ, ਉਹਨਾਂ ਨੂੰ ਵੀ ਮੈਂ ਬਹੁਤ ਵਧਾਈ ਦਿੰਦਾ ਵੀ ਜਿੱਥੇ ਲੋਕ ਆਪਣੇ ਬੱਚਿਆਂ ਦਾ ਬਰਥਡੇ ਜਿਹੜਾ ਵਾ ਉਹ ਹੋਟਲਾਂ 'ਚ ਮਨਾਉਂਦੇ ਆ, ਪੈਸੇ ਖਰਚ ਕਰਦੇ ਆ, ਇਹ ਆਪਣਾ ਪੈਸਾ ਜਿਹੜਾ ਇੱਕ ਅੱਛੇ ਕੰਮ ਲਈ ਲਾ ਰਿਹਾ। ਇਹਨਾਂ ਨੂੰ ਮੈਂ ਇਸ ਕੰਮ ਦੀ ਵਧਾਈ ਦਿੰਦਾ। ਔਰ ਨਾਲ ਹੀ ਸਾਡੇ ਅੱਜ ਭਲਾਣਾ ਚੌਂਕੀ ਦੇ ਇੰਚਾਰਜ ਸਾਹਿਬ, ਇਹਨਾਂ ਨੂੰ ਮੈਂ ਵਧਾਈ ਦਿੰਦਾ ਕਿਉਂਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਆਓ ਆਪਾਂ ਇਸ ਕੰਮ ਨੂੰ ਹੋਰ ਅੱਗੇ ਵਧਾਈਏ ਤੇ ਆਪਣੇ ਵਾਤਾਵਰਣ ਨੂੰ ਬਚਾਈਏ। ਬਹੁਤ ਬਹੁਤ ਧੰਨਵਾਦ ਜੀ।